ਕਹਿੰਦੇ ਆ ਵੀ ਸਾਡੀਆਂ ਬੱਕਰੀਆਂ 6-6 7-7 ਲੀਟਰ ਦੁੱਧ ਦਿੰਦੀਆਂ ਨੇ, ਪਰ ਤੁਹਾਡੀਆਂ ਕਿੰਨੀਆਂ ਕਿੰਨੇ ਲੀਟਰ ਦੁੱਧ ਦੇ ਦਿੰਦੀਆਂ ਨੇ ਬੱਕਰੀਆਂ?
ਇਹਦਾ ਯਾਰ ਵੀਰੇ ਗੱਪਾ, ਤੈਨੂੰ ਸਹੀ ਗੱਲ ਦੱਸਾਂ, ਬੱਕਰੀਆਂ ਨਾਰਮਲ ਸਾਡੀ ਬਾਹਰਲੀ ਚਰਾਈ ਤੇ 3, 2.5, 2 ਮਸਾਂ ਹੀ ਦਿੰਦੀਆਂ ਨੇ। ਲੋਕ ਕਹਿੰਦੇ ਨੇ ਬੱਕਰਾ ਰੱਖਿਆ ਸੀ।
ਹਾਂ,
ਆ ਪੱਠਾਂ ਦੀਆਂ ਦੇਖ ਲਓ ਪੂਛਾਂ।
ਲੈ ਬਈ, ਇਹ ਚੰਗਾ ਬੱਕਰਾ ਹੋਊ ਤਾਂ ਰਿਜ਼ਲਟ ਦੇਖ ਲਓ ਵੀ ਐ ਚੰਗਾ ਆਉਂਦਾ। ਜੇ ਬਈ ਬਕਿਆਊ ਵੀ ਹੈਗੇ ਨੇ
ਹਾਂ ਵੀਰੇ, ਉਹ ਦਿਖਾ ਦਾਂਗੇ।
ਜਿਹੜੇ ਵੇਚਣੇ ਆ?
ਹਾਂ, ਵੇਚ ਦਿੰਨੇ ਆ ਅਸੀਂ, ਮੁੱਲ ਨਹੀਂ ਕਦੇ ਲੈਤੀ ਹੈਗੀ ਵੀਰੇ ਬੱਕਰੀ।
ਬਾਈ ਅੱਜ ਕਕਰਾਲੇ ਪਹੁੰਚੇ ਸੀ ਆਪਾਂ, ਤਾਂ ਬਾਈਆਂ ਦਾ ਮਾਲ ਦਿਖਾਉਂਦੇ ਆ। ਇਹਨਾਂ ਲਵੇ 100 ਤੋਂ ਪਲੱਸ ਬੱਕਰੀ ਆ ਬਾਈ, ਤੇ ਸਾਰੀਆਂ ਚੰਗੀਆਂ ਨੇ। ਤੇ ਤੁਹਾਨੂੰ ਪਤਾ ਵੀ ਕਕਰਾਲੇ ਵਾਲਿਆਂ ਕੋਲੇ ਕਿਹਾ ਜਾ ਮਾਲ ਆ। ਇਹਨਾਂ ਦਾ ਬੱਕਰਾ ਵੀ ਵਧੀਆ ਵਿਕਿਆ ਸੀ ਸਪਾਰ ਦੇ ਮੇਲੇ ਤੇ। ਬਾਈ ਕਿੰਨੇ ਦਾ ਵਿਕਿਆ ਸੀ ਉਹ?
ਉਹ ਵੀਰੇ 4,25,000 ਦਾ ਵਿਕਿਆ ਦੀ।
ਠੀਕ ਹੈ। ਤੇ ਆਹ ਬਾਈ ਜਿੰਨੀਆਂ ਪੱਠਾਂ ਤੁਹਾਨੂੰ ਦਿਖਾਵਾਂਗੇ ਸਾਰੀਆਂ ਉਹੀ ਬੱਕਰੇ ਦੀਆਂ ਨੇ, ਤੇ ਉਹੀ ਬੱਕਰੇ ਦਾ ਜਿਹੜਾ ਜਾੜਾ ਇਹ ਚੱਲੀ ਜਾਂਦਾਗਾ ਹੁਣ ਇਹਨਾਂ ਲਵੇ।
ਹਾਂ,
ਤੇ ਤੁਹਾਨੂੰ ਬੱਕਰੀਆਂ ਦਿਖਾਉਂਦੇ ਆ। ਤੇ ਇੱਕ ਵੀਡੀਓ ਆਪਾਂ ਇਹਨਾਂ ਦੀ ਬਾਈ ਪਹਿਲਾਂ ਪਾਈ ਆ, ਉਹ ਵੀ ਜ਼ਰੂਰ ਦੇਖਿਓ ਤੁਸੀਂ ਜਿਹਨੇ ਨਹੀਂ ਦੇਖੀ, ਤਾਂ ਉਹਦੇ ਵਿੱਚ ਵੀ ਵਧੀਆ ਗੱਲਾਂ ਬਾਤਾਂ ਦੱਸੀਆਂ ਨੇ ਬਜ਼ੁਰਗਾਂ ਨੇ। ਤਾਂ ਬਾਈ ਕੀ ਨਾਂ ਚੱਲਦਾ ਤੁਹਾਡਾ ਬੱਕਰੀਆਂ ਦੇ ਵਿੱਚ?
ਸਾਡਾ ਤਾਂ ਵੀਰੇ ਲੰਬੜਦਾਰ ਦੇ ਉੱਤੇ ਹੀ ਚੱਲਦਾ ਹੈਗਾ ਨਾਂ, ਬਾਬੇ ਦੇ।
ਅੱਛਾ, ਬਾਬੇ ਦੇ ਨਾਂ ਤੇ ਹੀ ਚੱਲਦਾ ਹੈ।
ਹਾਂ
ਠੀਕ ਹੈ। ਤੇ ਤੈਨੂੰ ਕਿੰਨਾ ਕੁ ਟਾਈਮ ਹੋ ਗਿਆ ਬਈ ਆ ਬੱਕਰੀਆਂ ਦਾ ਕੰਮ ਕਰਦੇ ਨੂੰ?
ਵੀਰੇ, ਮੈਨੂੰ ਤਾਂ 3-4 ਕੁ ਸਾਲ ਹੋਏ ਨੇ। ਊਂ ਸ਼ੌਂਕ ਤਾਂ ਸਾਨੂੰ ਨਿੱਕੇ ਹੁੰਦੇ ਹੀ ਸੀਗਾ।
ਅੱਛਾ,
ਊਂ ਬੱਕਰੀਆਂ ਨਾਲ ਮੈਂ 3-4 ਕੁ ਸਾਲ ਹੋਏ ਨੇ ਜਾਣ ਲੱਗਿਆ।
ਠੀਕ ਆ। ਪਹਿਲਾਂ ਕੀ ਕਰਦਾ ਸੀ ਬਈ?
ਪਹਿਲਾਂ ਪੜ੍ਹਦੇ ਪੁੜਦੇ ਦੀ ਬਸ ਐਈਂ ਫਿਰਦੇ ਵਿਹਲੇ।
ਅੱਛਾ, ਉਦੋਂ ਨਹੀਂ ਬੱਕਰੀਆਂ ਨਾਲ ਨਹੀਂ ਜਾਂਦਾ ਸੀ ਉਦੋਂ?
ਨਾ, ਉਦੋਂ ਘਰੇ ਹੀ ਰੱਖੀਆਂ ਹੁੰਦੀਆਂ ਤੀਆਂ ਵੀਰੇ ਇੱਕ ਦੋ ਕੁ।
ਅੱਛਾ, ਬਾਹਰ ਨਹੀਂ ਚਾਰਦੇ ਸੀ।
ਨਾ, ਹੁਣ ਚਾਰਨ ਲੱਗਿਆ 3-4 ਸਾਲਾਂ ਦਾ।
ਠੀਕ ਹੈ। ਤੇ ਆਹ ਬੱਕਰੀ ਬਾਰੇ ਦੱਸੀ ਬਾਈ, ਕੀ ਡਿਟੇਲ ਆ ਇਹਦੀ, ਕਿੰਨੇ ਦੰਦ ਹੋ ਗਈ ਇਹ?
ਇਹ ਵੀਰੇ ਪੂਰੇ ਦੰਦ ਆ, ਸੂਣ ਵਾਲੀ ਬੱਕਰੀ ਆ ਹੁਣ।
ਅੱਛਾ, ਗੱਭਣ ਆ ਇਹ। ਕਿਹੜੇ ਤੋਂ ਕ੍ਰਾਸ ਸੀ ਬੱਕਰੇ ਤੋਂ ਇਹ?
ਹਾਂ, ਗੱਭਣ। ਇਹ ਬੱਕਰਾ ਵੀਰੇ ਉਰੀ ਫਿਰਦਾ, ਉਹ ਕਾਲੇ ਬੱਕਰੇ ਤੋਂ ਕਰਾਸ ਆ, ਬੜੇ ਕੰਨਾਂ ਵਾਲੇ ਤੋਂ।
ਅੱਛਾ, ਠੀਕ ਹੈ।
ਹਾਂ,
ਤੇ ਇਹਨੇ ਕਿੰਨੇ ਸੂਏ ਦਿੱਤੇ ਤੁਹਾਡੇ ਲਵੇ ਬਾਈ?
ਇਹਦਾ ਵੀਰੇ ਤੀਜੇ ਸੂਏ ਸੂ ਹੁਣ ਇਹ ਪੱਠ।
ਇਹ ਆਪਣੇ ਘਰ ਦੀ ਹੈ ਇਹ?
ਹਾਂ ਵੀਰੇ, ਘਰ ਦੀ ਪੱਠ ਆ ਇਹ।
ਠੀਕ ਹੈ। ਤੇ ਆਹ ਪੱਠਾਂ ਇਹਦੀਆਂ ਨੇ?
ਹਾਂ ਵੀਰੇ, ਇਹ ਪੱਠਾਂ ਇਹਦੀਆਂ ਨੇ।
ਇਹ ਉਹ ਬੱਕਰੇ ਦੀਆਂ ਨੇ ਜਿਹੜਾ ਵੇਚਤਾ ਸਪਾਰ ਦੇ ਮੇਲੇ ਤੇ ਵਿਕਿਆ ਸੀ ਜਿਹੜਾ?
ਹਾਂ ਹਾਂ ਵੀਰੇ, ਹਾਂ।
ਠੀਕ ਹੈ। ਇਹ ਤਾਂ ਨਹੀਂ ਹਜੇ ਕ੍ਰਾਸ ਕਰਾਈਆਂ ਬਾਈ?
ਨਾ ਨਾ ਵੀਰੇ, ਇਹ ਨਹੀਂ ਕਰਾਈਆਂ ਹੈਗੀਆਂ, ਦੋਹੇ ਦੁੱਗੀਆਂ ਨੇ ਵੀਰੇ ਹਜੇ ਇਹ।
ਅੱਛਾ, ਦੁੱਗੀਆਂ ਨੇ।
ਹਾਂ,
ਵੀ ਇਹਨੂੰ ਤੁਸੀਂ ਕਰਾਵੋਗੇ ਜਾ ਕੇ 6 ਦੰਦਾਂ ਤੇ ਕਿ 4 ਤੇ?
ਚਾਰ ਤੀ ਕਰਾ ਦਾਂਗੇ ਵੀਰੇ, ਕਿੱਥੇ ਬਚਦੀਆਂ ਨੇ, ਤਾਂ ਮਸਾਂ ਬਚਾ ਬਚਾ ਰੱਖੀਆਂ ਨੇ।
ਠੀਕ ਆ। ਹਾਈਟ ਕਿੰਨੀ ਕਰ ਗਈਆਂ ਬਾਈ ਇਹ?
ਹੈਟ ਯਾਰ ਕਦੇ ਮਿਣੀ ਤਾਂ ਹੈ ਨਹੀਂ ਵੀਰੇ, ਉਹ ਹੋਊਗੀ 39 39 38 38 ਹੋਊ।
ਠੀਕ ਹੈ। ਬਾਕੀ ਬਾਈ
ਦੰਦ ਦਿਖਾਉਣੇ, ਦੰਦ ਦਿਖਾ ਦੇ।
ਦੰਦ ਦਿਖਾ ਦਿੰਦੇ ਆ ਤੁਹਾਨੂੰ ਵੀ ਦੋ ਦੋ ਦੰਦ ਨੇ।
ਲੈ, ਇਹਦੀ ਵੀ ਦਿਖਾ।
ਅੱਛਾ, ਦੋ ਬੱਚੇ ਦਿੱਤੇ ਸੀ ਬਾਈ ਇਹਨੇ?
ਹਾਂ ਵੀਰੇ, ਦੋ ਪੱਠਾਂ ਦਿੱਤੀਆਂ ਇਹਦੀਆਂ।
ਦੋਨੇ ਪੱਠਾਂ ਦੇਤੀਆਂ ਹੈ। ਠੀਕ ਆ ਬਾਈ। ਬੱਕਰਾ ਉਹ ਕਾਲੇ ਰੰਗ ਦਾ ਸੀ, ਫਿਰ ਇਹੋ ਜਿਹੇ ਰੰਗ ਵੀ ਪਾ ਦਿੰਦਾ ਸੀ ਸ਼ੇਰੇ?
ਉਹਦੀ ਵੀਰੇ ਮਾਂ ਤੀਗੀ, ਮਾਂ ਸ਼ੇਰੀ ਤੀ ਆ, ਬਸ ਇਹਦੀ ਕਾਪੀ ਉਹਦੀ ਮਾਂ।
ਮਾਂ ਸ਼ੇਰੀ ਸੀ। ਅੱਛਾ, ਠੀਕ ਆ।
ਹਾਂ,
ਵੀ ਤਾਂ ਕਰਕੇ ਉਹ ਕਿਹੜੇ ਕਿਹੜੇ ਰੰਗ ਸੂੰਦਾ ਸੀ ਬਾਈ ਬੱਕਰਾ?
ਉਹ ਵੀਰੇ ਡੱਬਾ ਵੀ ਸੂੰਦਾ, ਸ਼ੇਰਾ ਵੀ ਸੂੰਦਾ, ਕਾਲਾ ਵੀ ਸੂੰਦਾ ਤੀਗਾ।
ਅੱਛਾ,
ਹਾਂ, ਸਾਰੀ ਰੰਗ ਸੂਈ ਜਾਂਦਾ ਸੀ ਉਹ ਵੀਰੇ।
ਠੀਕ ਹੈ।
ਤੇ ਉਹਦੀਆਂ ਪੱਠਾਂ ਬਾਈ ਦੁੱਧ ਤੇ ਆਈਆਂ ਨੇ ਕਿ ਦੁੱਧ ਤੇ ਆਈਆਂ ਨਹੀਂ ਹਜੇ?
ਹਜੇ ਵੀਰੇ ਉਹਦੀਆਂ ਪੱਠਾਂ ਹਜੇ ਸਵਾਈਆਂ ਨਹੀਂ ਹੈਗੀਆਂ ਯਾਰ।
ਸਵਾਈਆਂ ਨਹੀਂ ਹੈਗੀਆਂ। ਪੱਠਾਂ ਵੀ ਹਜੇ ਆਉਣਗੀਆਂ, ਆਉਣ ਵਾਲੇ ਟਾਈਮ 'ਚ ਪਤਾ ਲੱਗੂ ਵੀ ਕਿੰਨਾ ਕਿੰਨਾ ਦੁੱਧ ਦੇਣਗੀਆਂ ਹੈ।
ਹਾਂ, ਹਜੇ ਨਿਆਣੀਆਂ ਵੀ ਨੇ। ਆਹ ਰੰਗ ਵੀ ਕੱਢਦਾ ਵੀਰੇ ਉਹ।
ਅੱਛਾ, ਐਂ ਡੱਬਾ ਵੀ ਕੱਢ ਦਿੰਦਾ ਹੈ।
ਹੂੰ। ਲੂਈ ਲਾਈ ਦੇਖ ਲੈ।
ਠੀਕ ਹੈ। ਇਹ ਕਿੰਨੇ ਟਾਈਮ ਦੀ ਹੋ ਗਈ ਪੱਠ ਬਾਈ?
ਇਹ ਵੀਰੇ ਹੋ ਗਈ 6 7 ਮਹੀਨੇ ਦੀ ਹੋ ਗਈ ਵੀਰੇ ਇਹ।
7 ਮਹੀਨਿਆਂ ਦੀ।
ਹਾਂ।
ਠੀਕ ਹੈ। ਹਾਈਟ ਬਾਈ ਵਧੀਆ ਕਰ ਕਰ ਗਿਆ ਹਨਾ, ਰਿਜ਼ਲਟ ਚੰਗਾ ਆਉਂਦਾ ਸੀ ਉਹਦਾ ਹਨਾ।
ਹਾਂ ਹਾਂ, ਵਧੀਆ ਬੱਕਰਾ ਤੀ ਫਿਰ ਯਾਰ ਵੀਰੇ।
ਹੂੰ। ਇਹ ਖੀਰੀ ਆ ਬਾਈ ਹਜੇ?
ਹਾਂ, ਇਹ ਵੀ ਨਿਆਣੀ ਓ ਆ ਪੱਠ ਵੀਰੇ।
ਫਿਰ ਇਹ ਦੰਦ ਕਦੋਂ ਤੋੜਦੀਆਂ ਨੇ ਬਾਈ ਤੁਹਾਡੀਆਂ ਪੱਠਾਂ? ਜਦੋਂ ਦੋ ਦੰਦ ਹੁੰਦੀਆਂ ਨੇ, ਕਿੰਨੀ ਉਮਰ ਹੋ ਜਾਂਦੀ ਹੈ ਇਹਨਾਂ ਦੀ?
ਤੋੜ ਲੈਂਦੇ ਨੇ ਵੀਰੇ। 14 14 ਮਹੀਨੇ, 13 13 ਮਹੀਨੇ ਦੇ ਤੋੜੇ ਨੇ ਵੀਰੇ ਯਾਰ। ਸਾਡੇ ਆ ਅਰਜਨ ਵਾਲਾ, ਉਹਦੇ ਕਰਕੇ ਦੰਦ ਘਸਾਈ ਜਾਂਦੇ ਨੇ, ਛੇਤੀ ਤੋੜ ਜਾਂਦੀਆਂ ਨੇ ਸਾਡੇ ਦੰਦ।
ਅੱਛਾ। ਹੂੰ।
ਸਾਡੀਆਂ ਰਹਿੰਦੀਆਂ ਦਰਖਤਾਂ 'ਚ ਰਹਿੰਦੀਆਂ ਨੇ ਵੀਰੇ ਬੱਕਰੀਆਂ।
ਬਾਈ ਉਹ ਕਿੰਨੇ ਟਾਈਮ ਬਾਅਦ ਤੋੜਦੀ ਹੁੰਦੀ ਆ ਦੰਦ? ਜਦੋਂ ਆਪਾਂ ਕਹਿੰਦੇ ਹਾਂ ਦੋ ਦੰਦ ਹੋ ਗਈ, ਕਿੰਨੀ ਉਮਰ ਹੋ ਜਾਂਦੀ ਆ ਉਹਦੀ?
ਉਹ ਤਾਂ ਵੀਰੇ ਯਾਰ ਜਿਵੇਂ ਹੁਣ 14 ਹੋ ਗਈ, 15 ਮਹੀਨੇ ਹੋ ਗਈ, ਐਂ ਤੋੜ ਲੈਂਦੀਆਂ ਨੇ ਦੰਦ।
ਕਈ ਪਹਿਲਾਂ ਵੀ ਤੋੜ ਜਾਂਦੇ ਨੇ ਨਾ।
ਵਿੱਚ ਕਈ ਪਹਿਲਾਂ ਵੀ ਤੋੜ ਲੈਂਦੀਆਂ ਨੇ।
ਠੀਕ ਹੈ। ਲਓ ਬਈ ਤੁਹਾਨੂੰ ਉਹ ਬੱਕਰੇ ਦੀਆਂ ਪੱਠਾਂ ਦਿਖਾਉਂਦੇ ਆਪਾਂ, ਜਿਹੜਾ ਇਹਨਾਂ ਨੇ ਸਪਾਰ ਦੇ ਮੇਲੇ ਤੇ ਵੇਚਿਆ ਸੀ ਬਾਈਆਂ ਨੇ, ਤਾਂ ਰਿਜ਼ਲਟ ਚੰਗਾ ਸੀਗਾ ਉਹਦਾ ਬਾਈ ਪੂਰਾ।
ਹਾਂ, ਹੋਰ ਦਿਖਾ ਦੇ।
ਤੇ ਉਹ ਤੋਂ ਸਾਰੀਆਂ ਹੀ ਤਕਰੀਬਨ ਕਰਾ ਲਈਆਂ ਸੀ ਕ੍ਰਾਸ ਬਾਈ?
ਹਾਂ ਵੀਰੇ, ਲਾ ਬਾਡੇ ਇੱਕ ਵਾਰ ਬੱਕਰੀਆਂ ਸਾਰੀਆਂ ਕਰਾਈਆਂ ਤੀਆਂ ਉਹ ਤੋਂ।
ਫਿਰ ਉਹਦੇ ਮੇਮਣੇ ਰੱਖੇ ਨੇ ਗਾਹਾਂ ਕਿ ਕੱਲੀਆਂ ਪੱਠਾਂ ਰੱਖੀਆਂ ਨੇ?
ਹਾਂ ਹਾਂ ਵੀਰੇ, ਹੈਗੇ ਨੇ। ਨਹੀਂ, ਹੈਗੇ ਨੇ ਮੇਮਣੇ ਵੀ ਇੱਕ ਦੋ ਕੁ ਰੱਖੇ ਹੋਏ ਨੇ ਵੀਰੇ। ਆਹ ਦੇਖ ਲਓ ਵੀਰੇ ਪੱਠ, ਲੰਬਾਈ ਲੰਬੂਈ।
ਠੀਕ ਹੈ। ਆਹ ਦੇਖ ਲਓ ਬਾਈ ਪੱਠਾਂ। ਹੂੰ। ਅੱਛਾ, ਐ ਜੈਡ ਬਲੈਕ ਵੀ ਕੱਢ ਦਿੰਦਾ ਸੀਗਾ ਤੇ ਐਂ ਡੱਬ 'ਚ ਵੀ ਕੱਢ ਦਿੰਦਾ ਸੀ ਹੈਂ।
ਹਾਂ, ਸਾਰੇ ਰੰਗੇ ਕੱਢਦਾ ਤੀ ਵੀਰੇ ਉਹ। ਹਾਂ।
ਠੀਕ ਹੈ। ਉਹ ਬਾਈ ਉਹ ਘਰ ਦੀ ਬੱਕਰੀ ਸੀ ਜਿਹਦਾ ਮੇਮਣਾ ਰੱਖਿਆ ਸੀਗਾ?
ਹਾਂ ਵੀਰੇ, ਉਹ ਵੀ ਘਰ ਦੀ ਉਹ ਪੱਠ ਤੀ ਆਪਣੀ।
ਠੀਕ ਹੈ। ਤੇ ਫਿਰ ਉਹਦਾ ਜਿਹੜਾ ਬਾਪ ਸੀਗਾ ਉਹ?
ਉਹ ਵੀਰੇ ਬਸ ਸਾਡੇ ਲਵੀ ਦੀ, ਬਾਬੇ ਲਵੀ ਦੀ ਬੱਕਰਾ, ਉਹ ਤੋਂ ਹੀ ਭਰੀ ਹੋਈ ਤੀ ਉਹ ਪੱਠ।
ਅੱਛਾ, ਉਹ ਤੋਂ ਭਰੀ ਸੀ, ਉਹ ਗਾਹਾਂ ਫਿਰ ਘਰੇ ਉਹ ਰੱਖ ਲਿਆ ਸੀ ਹੈਂ।
ਹਾਂ,
ਕਿੰਨੀਆਂ ਝੋਲੀਆਂ ਲੈਤੀਆਂ ਉਹ ਤੋਂ?
ਉਹ ਤੋਂ ਤਾਂ ਵੀਰੇ ਇੱਕੇ ਝੋਲੀ ਲੈਤੀ ਤੀ ਬੱਕਰੇ ਤੋਂ।
ਬਸ ਆਹੀ ਝੋਲੀ ਆ ਹੈਂ।
ਹਾਂ, ਇੱਕੇ ਝੋਲੀ ਲੈਤੀ ਤੀ। ਮੇਲੇ ਤੇ ਗਏ ਤਾਂ ਅਸੀਂ ਊਂ ਤੀਗੇ, ਬਸ ਉੱਥੇ ਵਿਕ ਗਿਆ।
ਵੀ ਊਂ ਸ਼ੌਂਕ ਨੂੰ ਦਿਖਾਉਣ ਨੂੰ ਗਏ ਸੀ ਲੋਕਾਂ ਨੂੰ।
ਹਾਂ, ਅਸੀਂ ਤਾਂ ਊਂ ਗਏ ਤੀ ਦੇਖਣ, ਬਸ ਉੱਥੇ ਵਿਕ ਗਿਆ, ਵੇਚਤਾ।
ਹੂੰ। ਤੇ ਬਾਈ ਉਹਦੀ ਹਾਈਟ ਹੂਟ ਵਗੈਰਾ ਦੱਸੀ ਵੀ ਕਿੰਨੀ ਸੀਗੀ?
ਉਹ ਵੀਰੇ ਦੋ ਦੰਦ 47 ਇੰਚ ਦੀ ਵੀਰੇ।
ਦੋ ਦੰਦ ਤੇ
ਹਾਂ, 47 ਇੰਚ ਦੀ।
47 ਇੰਚ ਸੀ। ਦੋ ਦੰਦ ਹੀ ਵੇਚਿਆ ਸੀ ਉਹ ਆਪਾਂ?
ਹਾਂ ਹਾਂ ਵੀਰੇ, ਦੋ ਦੰਦੇ ਵੇਚਿਆ ਤੀ ਸਪਾਰ ਦੇ ਮੇਲੇ ਤੇ।
ਠੀਕ ਆ। ਵੀ ਤੁਸੀਂ ਦੋ ਦੰਦਾਂ ਦੀ ਕ੍ਰਾਸ ਕਰਾਤੀਆਂ ਸੀ ਬੱਕਰੀਆਂ।
ਅਸੀਂ ਤਾਂ ਯਾਰ ਖੀਰੇ ਹੀ ਛੱਡਤਾ ਸੀ, ਤੈਨੂੰ ਸਹੀ ਗੱਲ ਦੱਸੀ।
ਇਹ ਖੀਰਾ ਛੱਡਤਾ ਸੀ ਵੀ ਹਾਈਟ ਹੂਟ ਚੰਗੀ ਕਰ ਗਿਆ।
ਹਾਂ, ਹੈਟ ਹੂਟ ਚੰਗੀ ਕਰ ਗਿਆ ਤੀਗਾ।
ਹੂੰ।
ਹੂੰ।
ਤੇ ਆਹ ਦੇਖ ਲਓ, ਇਹ ਵੀ ਪੱਠ ਉਹਦੀ ਆ?
ਆਹ ਦੇਖ ਲੈ ਵੀਰੇ। ਇਹ ਨਹੀਂ ਵੀਰੇ, ਉਹ ਦੂਜੇ ਬੱਕਰੇ ਦੀ ਆ ਇਹ।
ਅੱਛਾ, ਇਹ ਦੂਜੇ ਦੀ ਆ ਹੈ।
ਹਾਂ। ਹਾਂ,
ਤੇ ਬਾਈ ਤੁਹਾਨੂੰ ਉਹਦੇ ਮੇਮਣੇ ਦਿਖਾ ਦਿੰਨੇ ਆ ਪਹਿਲਾਂ, ਫਿਰ ਤੁਹਾਨੂੰ ਹੋਰ ਬੱਕਰੀਆਂ ਦਿਖਾ ਦਾਂਗੇ। ਬਾਈ ਮੇਮਣੇ ਫੜ ਲਿਆ ਜਿਹੜੇ ਉਹਦੇ ਹੈਗੇ ਨੇ ਬੱਚੇ।
ਲਿਆਈ ਪੱਠਾ ਲਿਆਈ ਫੜ ਕੇ ਓਏ।
ਤੇ ਬਾਈ ਫਿਰ ਉਹ ਫਿਰ ਵੇਚਿਆ ਕਿਉਂ ਤੁਸੀਂ ਦੋ ਦੰਦਾਂ ਤੇ? ਹਜੇ ਦਾ ਰਿਜ਼ਲਟ ਹੋਰ ਲੈ ਲੈਂਦੇ ਉਹ ਤੋਂ।
ਬਸ ਵੀਰੇ ਉਹੀ ਵੇਚਤਾ ਯਾਰ, ਪੈਸੇ ਵੀ ਹੁਣ ਬਹੁਤ ਹੀ ਗਏ ਹੈਨਾ।
ਠੀਕ ਆ। ਵੀ ਜੇ ਤੁਹਾਡੇ ਕੋਈ ਮਾਲ ਮੂਲ ਚ ਆਉਂਦਾ ਸੀ ਉਹਨੂੰ ਫੜਦਾ ਸੀ ਆ ਕੇ ਹੈ ਕੇਰਾਂ।
ਹਾਂ, ਫਿਰ ਯਾਰ ਅਸੀਂ ਬਾਹਰ ਅੰਦਰ ਰਹਿਣੇ ਆਂਗੇ ਬੰਦੇ, ਤੈਨੂੰ ਪਤਾ ਹੀ ਹੈਗਾ ਹੁਣ।
ਵੀ ਕਈ ਵਾਰੀ ਨਾਜ਼ਰ ਨੂਜ਼ਰ ਦਾ ਚੱਕਰ ਹੋ ਜਾਂਦਾ ਹੈ।
ਨਾਜ਼ਰ ਦਾ ਵੀ ਲੁੱਟ ਖੋਹਾਂ ਬਾਹਲੀਆਂ ਹੁੰਦੀਆਂ ਨੇ ਵੀਰੇ ਯਾਰ।
ਅੱਛਾ।
ਹੂੰ।
ਲੈ ਇਹ ਲੋਹੀਆਂ ਬਈ ਇਹ ਆਪਣੇ ਹੋਰ ਬੱਕਰੇ ਦੀਆਂ ਨੇ ਇਹ?
ਨਹੀਂ ਨਹੀਂ ਵੀਰੇ, ਉਹ ਬੱਕਰੇ ਦੀ ਨੇ, ਆਹ ਪੱਠ ਵੀ ਉਹਦੀ ਉਹ ਆ ਗਈ।
ਅੱਛਾ।
ਕਾਲੇ ਬੱਕਰੇ ਦੀ।
ਠੀਕ ਹੈ।
ਹੂੰ, ਦੇਖ ਲਓ ਇਹਦਾ ਮੂੰਹ ਮਾਂ।
ਲਓ ਰਿਜ਼ਲਟ ਦੇਖ ਲਓ ਬਾਈ। ਇਹ ਕਿੰਨੇ ਟਾਈਮ ਦੀ ਆ ਬਾਈ?
ਇਹ ਵੀ ਉਨੇ ਕੁ ਦੀ ਹੋਊ, 5-6 ਮਹੀਨਿਆਂ ਦੀ ਆ ਇਹ।
ਹੂੰ।
ਹੂੰ।
ਹੋਰ ਲਈ ਪੱਠਾਂ ਫੜ ਕੇ।
ਤੇ ਬੱਚੇ ਚੰਗੇ ਨੇ। ਲੈ ਆ ਮੇਮਣੇ ਦਿਖਾ ਦੇ ਬਾਈ ਜਿਹੜੇ ਉਹਦੇ ਸੀਗੇ।
ਆ ਆਹ ਤੇ ਇੱਕ ਪੱਠ ਦੇਖ ਲਓ ਵੀਰੇ।
ਲੈ ਆਹ ਪੱਠ ਦੇਖ ਲਓ ਬਾਈ। ਕਿੰਨੀਆਂ ਬੱਕਰੀਆਂ ਕ੍ਰਾਸ ਕਰਾਈਆਂ ਸੀ ਬਾਈ ਉਹ ਤੋਂ?
ਉਹ ਤੋਂ ਤਾਂ ਵੀਰੇ ਲਾ ਵੱਢ ਹੀ ਕਰਾ ਲਈਆਂ ਤੀਆਂ ਯਾਰ, ਸਾਰੀਆਂ ਹੀ ਕਰਾ ਲਈਆਂ ਤੀਆਂ।
ਸਾਰੀਆਂ ਕਰਾਤੀਆਂ ਸੀ? ਪਰ ਸਾਰਿਆਂ ਨੇ ਕੀ ਕੀ ਦਿੱਤਾ ਬਾਈ ਬੱਕਰੇ ਦੇ ਤੇ ਇੱਕ ਪੱਠਾਂ ਜ਼ਿਆਦੇ?
ਵਿੱਚ ਸਭ ਕੁਛ ਹੀ ਦਿੱਤਾ, ਬੱਕਰੇ ਜ਼ਿਆਦਾ ਦਿੱਤੇ ਸੀ ਵੀਰੇ।
ਅੱਛਾ, ਬੱਕਰੇ ਜ਼ਿਆਦੇ ਦਿੱਤੇ ਸੀਗੇ।
ਪੱਠਾਂ, ਹਾਂ, ਪੱਠਾ ਨਹੀਂ ਕੋਈ ਵੀ ਵੇਚੀ ਉਹਦੀ, ਜਿਹੇ ਜੀ ਮਰਜ਼ੀ ਪੱਠ ਤੀ ਉਹਦੀ ਰੱਖ ਲਈ।
ਪੱਠ ਰੱਖ ਲਈ।
ਆਹ ਦੇਖ ਲਓ, ਪੂੰਛ ਪਾਸ ਦੇਖ ਲਓ ਵੀਰੇ ਇਹਦੀ।
ਅੱਛਾ।
ਲੋਕ ਕਹਿੰਦੇ ਨੇ ਬੱਕਰਾ ਰੱਖਿਆ ਸੀ।
ਹਾਂ,
ਆਹ ਪੱਠਾਂ ਦੀਆਂ ਦੇਖ ਲਓ ਪੂਛਾਂ।
ਲੈ ਬਈ ਇਹ ਚੰਗਾ ਬੱਕਰਾ ਹੋਊ ਤਾਂ ਰਿਜ਼ਲਟ ਦੇਖ ਲਓ ਵੀ ਐ ਚੰਗਾ ਆਉਂਦਾ।
ਹਾਂ,
ਤੇ ਬਾਕੀ ਜਿਹੜੇ ਕਮੈਂਟ ਕਰਦੇ ਹੁੰਦੇ ਆ ਵੀ ਬੱਕਰੇ ਦੇ ਟੈਸਟੀਕਲ ਕਿਸੇ ਕੰਮ ਦੇ ਨਹੀਂ ਹੁੰਦੇ, ਵੀ ਇਹਦਾ ਤੁਸੀਂ ਗੱਲਾਂ ਕਰਦੇ ਹੋ, ਤਾਂ ਉਹਦੇ ਜਿਹੜੇ ਥਣ ਥੁਣ ਹੁੰਦੇ ਆ ਉਹ ਟੈਸਟੀਕਲਾਂ ਦੇ ਆਧਾਰ ਤੇ ਆਉਂਦੇ ਹੁੰਦੇ ਆ ਬਾਈ।
ਝੁੱਲੀਆਂ ਖੋਲਦੀ ਨੇ ਇਹਦੀ।
ਤੇ ਤੁਹਾਨੂੰ ਬੱਚੇ ਦਿਖਾਉਂਦੇ ਆ ਉਹਦੇ ਮੇਮਣੇ ਜਿਹੜੇ ਉਹ ਬੱਕਰੇ ਦੇ ਸੀਗੇ।
ਲਫੜਾ ਪੁੱਤ
ਤੇ ਇਹਨਾਂ 'ਚ ਬਾਈ ਬਕਿਆਊ ਵੀ ਹੈਗੇ ਨੇ
ਆ ਵੀ। ਹਾਂ ਵੀਰੇ, ਉਹ ਦਿਖਾ ਦਾਂਗੇ ਕਹਾਂ।
ਜਿਹੜੇ ਵੇਚਣੇ ਆ?
ਹਾਂ, ਆ ਮੇਮਣਾ ਦੂਜੇ ਦਾ ਵੀਰੇ।
ਤੇ ਬਾਈ ਮੇਮਣੇ ਬਕਿਆਊ ਵੀ ਨੇ ਬਾਈਆਂ ਲਵੇ, ਜੇ ਕਿਸੇ ਨੇ ਲੈਣੇ ਹੋਏ ਤਾਂ ਲੈ ਲਿਓ, ਰਿਜ਼ਲਟ ਚੰਗਾ ਆਉਂਦਾ। ਇਹ ਨਾਗਰਾ ਵੀ ਕੱਢ ਦਿੰਦਾ ਸੀ ਹੈਂ ਉਹ?
ਨਹੀਂ ਵੀਰੇ, ਇਹ ਦੂਜੇ ਦਾ ਬੱਕਰੇ ਦਾ, ਕਾਲੇ ਬੱਕਰੇ ਦਾ।
ਕਿਹੜੇ ਦਾ?
ਉਹ ਬੱਕਰਾ ਲਈ ਫੜ ਕੇ ਸਲੀਮ, ਬੱਕਰਾ ਵੀ ਦਿਖਾਏ ਦਿੰਨੇ ਆ।
ਅੱਛਾ, ਕਾਲੇ ਬੱਕਰੇ ਦਾ। ਉਹ ਵੀ ਦਿਖਾ ਦੇ ਬਾਈ ਯਾਰ। ਇਹ ਤਾਂ ਨਹੀਂ ਵੇਚਣਾ, ਇਹਦਾ ਰੱਖਣਾ?
ਲਿਆ ਉਹ ਦੂਜਾ। ਨਹੀਂ ਵੀਰੇ, ਇਹ ਰੱਖਿਆ ਹੋਇਆ ਮੇਮਣਾ।
ਰੱਖਿਆ ਹੋਇਆ। ਕਿੰਨੇ ਟਾਈਮ ਦਾ ਹੋ ਗਿਆ ਬਾਈ?
ਇਹ ਵੀਰੇ 7 ਮਹੀਨਿਆਂ ਦਾ ਹੋ ਗਿਆ।
7 ਮਹੀਨਿਆਂ ਦਾ।
ਹਾਂ,
ਲਓ ਬਈ ਹਾਈਟ ਹੂਟ ਦੇਖ ਲਓ ਇਹਦੀ ਤੇ ਮੂੰਹ ਮੱਥਾ ਚੰਗਾ।
ਕੰਨ ਕੁੰਨ ਦੇਖ ਲਓ ਲੈ।
ਇਹ ਘਰ ਦੀ ਆ ਇਹ?
ਇਹ ਘਰ ਦਾ ਹੀ ਆ ਵੀਰੇ, ਉਹ ਚਿੱਟੀ ਬੱਕਰੀ ਦਾ ਜਿਹੜੀ ਪਹਿਲਾਂ ਦਿਖਾਈ ਤੀ, ਉਹ ਬੱਲੀ ਜੀ।
ਅੱਛਾ, ਉਹਦਾ ਇਹ।
ਹਾਂ,
ਠੀਕ ਹੈ।
ਆਹਾ ਇਹਦਾ ਬਾਪ ਆਗਾ। ਪਿਛਾਂ ਕਰ ਬੂਟੇ ਪੁੱਤ ਇਹਨੂੰ।
ਆਹ ਹੈਗਾ ਹੈ ਇਹਦਾ ਬਾਪ।
ਆਹਾ ਇਹਦਾ ਬਾਪ ਵੀਰੇ, ਗੱਬਰ ਲਈ ਫੜ ਕੇ।
ਇਹ ਕਿੰਨੇ ਦੰਦ ਹੋ ਗਿਆ ਬਾਈ ਬੱਕਰਾ?
ਇਹ ਵੀਰੇ ਪੂਰੇ ਦੰਦ ਦਾ ਬੱਕਰਾ।
ਠੀਕ ਆ।
ਹਾਂ,
ਹਾਈਟ ਕਿੰਨੀ ਕਰ ਗਿਆ ਬਾਈ ਇਹ?
ਹੈਡ ਤਾਂ ਇਹਦੀ ਨਾਰਮਲ ਆ ਵੀਰੇ ਊਂ, ਪਰ ਬੱਚਾ ਚੰਗਾ ਹੈਗਾ, ਉਹਦੇ ਕਰਕੇ ਰੱਖਿਆ ਹੋਇਆ। ਬੱਚੇ ਬੁੱਚੇ ਵਧੀਆ ਕੱਢਦਾ, ਪੱਠਾ ਪੁੱਠਾਂ। ਨਾਰਮਲ ਜੀ ਹੈਡ ਦਾ ਹੀ ਹੈਗਾ।
ਹਾਈਟ ਤਾਂ ਵੀ ਕਿੰਨੀ ਕੁ ਹੋਊ ਬਾਈ?
ਦੇਖ ਲਓ ਜੀ, ਅਸੀਂ ਤਾਂ ਕਦੇ ਵੀਰੇ ਯਾਰ ਮਿਣੀ ਨਹੀਂ, ਤੈਨੂੰ ਸਹੀ ਗੱਲ ਦੱਸੀਏ, ਕਦੇ ਵੀ ਨਹੀਂ ਮਿਣੀ ਅਸੀਂ ਤਾਂ।
ਮਿਣੀ ਨਹੀਂ ਹੈ ਕਿਤੇ।
ਖੜਾ।
43 44 ਇੰਚ ਤਾਂ ਫਿਰ ਵੀ ਹੋਊਗੀ।
ਹਾਂ, 43
ਹੈਗਾ ਹੈ ਨਾ ਬਈ ਇੰਨਾ ਕੁ ਤਾਂ।
ਹਾਂ, ਉਹ ਲਿਆਈ ਗੱਬਰ ਫੜ ਕੇ ਮੇਮਣਾ ਲਿਆ, ਹੋ ਬੈਠਾ ਸਾਹਮਣੇ। ਆਹ ਦੇਖ ਲੈ ਵੀਰੇ।
ਇਹ ਕਿਹੜੇ ਦਾ ਬਾਈ?
ਇਹ ਵੀਰੇ ਉਹੀ ਕਾਲੇ ਬੱਕਰੇ ਦਾ ਜਿਹੜਾ ਵੇਚਿਆ ਇਸ ਪਾਰ।
ਠੀਕ ਆ, ਉਹਦੇ ਨੇ ਹੈ ਇਹ। ਲਓ ਬਈ ਆਹ ਦੇਖ ਲਓ ਯਾਰ ਮੇਮਣੇ ਉਹਦੇ ਜਿਹੜੇ ਰੱਖੇ ਹੋਏ ਨੇ।
ਇਹ ਰੱਖਿਆ।
ਇਹਦੇ ਤੁਸੀਂ 7-8 ਮੇਮਣੇ ਰੱਖ ਲਏ ਸੀ ਉਹਦੇ ਫਿਰ?
ਹਾਂ ਵੀਰੇ, ਮੇਮਣੇ ਦਾ ਯਾਰ ਜਾਣੀ ਕਿ ਸਾਡੀਆਂ ਬੱਕਰੀਆਂ ਇਕੱਠੀਆਂ ਹੁੰਦੀਆਂ ਨੇ ਤਿੰਨ ਚਾਰ ਘਰਾਂ ਦੀਆਂ, ਚਾਚੇ ਤਾਇਆਂ ਦੀ ਨੇ ਮੁੰਡੇ, ਸਾਰਿਆਂ ਨੇ ਬੱਕਰੀਆਂ ਲਵਾਈਆਂ ਤੀਆਂ ਉਹ ਤੋਂ।
ਅੱਛਾ,
ਸਾਰਿਆਂ ਲਵੇ ਇੱਕ ਇੱਕ ਦੋ ਦੋ ਮੇਮਣੇ ਰੱਖੇ ਹੋਏ ਨੇ।
ਠੀਕ ਹੈ। ਤੇ ਇਹਨਾਂ 'ਚੋਂ ਜਿਹੜੇ ਵੇਚਣੇ ਆ ਜੀ ਉਹ ਦਿਖਾ ਦਿਓ ਜੀ।
ਦਿਖਾ ਦੇ ਓਏ।
ਆਹ ਤਾਂ ਨਹੀਂ ਵੇਚਣਾ ਕਾਲਾ?
ਨਹੀਂ ਨਹੀਂ ਵੀਰੇ, ਇਹ ਨਹੀਂ ਵੇਚਣਾ ਹੈਗਾ।
ਇਹ ਨਹੀਂ ਵੇਚਣਾ ਹੈ। ਆ ਇਹਨਾਂ 'ਚੋਂ ਦੇ ਦੋਗੇ?
ਦੱਸ ਬਈ, ਕਦਾ ਆ ਮੇਮਣਾ ਦੇਣਾ ਵੀਰੇ?
ਠੀਕ ਹੈ। ਇਹ ਕਿੰਨੇ ਕਿੰਨੇ ਉਮਰ ਹੋ ਗਈ ਇਹਨਾਂ ਦੀ, ਐਂ ਦੱਸ ਦੇ।
ਆਹ 10 ਕੁ ਮਹੀਨੇ ਦਾ ਵੀਰੇ ਆ।
ਇਹ 8 ਕੁ ਮਹੀਨਿਆਂ ਦਾ ਵੀਰੇ ਮੇਮਣਾ ਆਹ।
ਆ 9 ਕੁ ਮਹੀਨਿਆਂ ਦਾ, 10 ਕੁ ਮਹੀਨਿਆਂ ਦਾ ਹੈ ਵੀ, ਸੇਮ ਜੀ ਉਮਰ ਹੀ ਆ ਇਹਨਾਂ ਦੀ।
ਡੱਬਾ।
ਹਾਂ ਹਾਂ।
ਹਾਂ ਹਾਂ।
ਤੇ ਬਾਈ ਕੁਆਲਿਟੀ ਦੇਖ ਲਓ ਯਾਰ।
ਤੇ ਹਾਈਟ ਹੋਊ ਇਹਨਾਂ ਦੀ 36 ਇੰਚ ਹੋਊਗੀ।
37 37 ਇੰਚ ਹਾਈਟ ਹੋਊ ਬਾਈ। ਕਿੰਨੀ ਕੁ ਕਰ ਜਾਣਗੇ ਹਾਈਟ ਇਹ?
ਹਾਈਟ 45 45 ਆਰਾਮ ਨਾਲ ਕਰ ਜਾਣਗੇ ਵੀਰੇ।
45 45 ਹੈ ਨਾ?
ਹਾਂ, 44 45।
ਠੀਕ ਹੈ। ਤੇ ਜਿਵੇਂ ਬਾਈ ਉਹ ਬੱਕਰਾ ਤੁਹਾਡਾ ਦੋ ਦੰਦ ਤੇ 47 ਇੰਚ ਤੇ ਵਗ ਗਿਆ ਸੀ ਨਾ ਵੀ, ਫਿਰ ਰਿਜ਼ਲਟ ਤਾਂ ਉਹ ਤੇ ਹੀ ਜਾਊਗਾ ਇਹਨਾਂ ਦਾ ਵੀ।
ਹਾਂ ਵੀਰੇ, ਉਸ ਬੱਕਰੀ ਦਾ ਵੀ ਫਰਕ ਪੈ ਜਾਂਦਾ। ਇਹਨਾਂ ਦੀਆਂ ਮਾਵਾਂ ਦੇ ਕੱਦ ਥੋੜੇ ਛੋਟੇ ਨੇ, ਉਹਦੀ ਮਾਂ ਦਾ ਕੱਦ ਵੱਡਾ ਸੀਗਾ ਥੋੜਾ।
ਅੱਛਾ, ਉਹਦੀ ਮਾਂ ਦਾ ਕੱਦ ਵੱਡਾ ਸੀ ਤਾਂ ਕਰਕੇ ਨਾ ਵੀ, ਪਰ ਜਾਣਗੇ ਤਾਂ ਬਈ ਇਹ ਪਿਓ ਤੇ।
ਹਾਂ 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 ਵੀਰੇ।
ਤੇ ਬਾਕੀ ਟੈਸਟੀਕਲ ਵਗੈਰਾ ਦੇਖ ਲਓ ਬਾਈ। ਤੋਰੀ ਬੱਕਰਾ ਹਾ ਮਾੜਾ ਜਿਹਾ ਮੇਮਣਾ।
ਲੈ ਵੀਰੇ
ਆਹ ਦੇਖ ਲਓ ਬਾਈ ਇਹਦੀ ਕੁਆਲਿਟੀ।
ਡੱਬੇ।
ਤੇ ਮੁੱਲ ਬਾਈਆਂ ਤੋਂ ਤੁਸੀਂ ਫੋਨ ਤੇ ਪੁੱਛ ਲਿਓ, ਜੇ ਕਿ ਵਿੱਚ ਦੱਸ ਦੋਗੇ ਵੀਡੀਓ ਤੇ ਕਿ ਫੋਨ ਤੇ?
ਨਹੀਂ ਨਹੀਂ ਵੀਰੇ, ਦੂਏ ਲੋਟੇ ਦੱਸ ਦਾਂਗੇ।
ਫੋਨ ਤੇ, ਹਾਂ ਬਾਈ ਫੋਨ ਤੇ ਪੁੱਛ ਲਿਓ। ਉਹ ਕਈ ਵਾਰੀ ਫਿਰ ਅਗਲਾ ਕਹਿੰਦਾ ਇਹ ਐਂ ਮੰਗਦੇ ਆ।
ਇਹਦੇ ਮਾਰ ਪਰਾਂ।
ਲਓ ਵੀ।
ਲੈ ਉਹ ਫੜੀ ਬੱਕਰਾ ਫੜ।
ਠੀਕ ਹੈ।
ਆਹ ਦੇਖ ਲਓ ਵੀਰੇ ਕਾਲੇ ਦਾ।
ਇਹ ਵੀ ਉਹਦੀ ਹੈ?
ਇਹ ਕਾਲੇ ਬੱਕਰੇ ਦਾ ਜਿਹੜਾ ਹੁਣ ਦਿਖਾਇਆ ਵੀਰੇ।
ਜਿਹੜਾ ਹੁਣ ਦਿਖਾਇਆ ਇਹ ਉਹਦਾ ਹੈ। ਠੀਕ ਹੈ।
ਦੇਖ ਲਓ ਵੀਰੇ।
ਇਹਦੇ ਕੰਨ ਕੁੰਨ ਇਹਦੇ ਵੀ ਚੰਗੇ ਆਏ ਆ ਨਾ ਬਈ। ਤੇ ਆਹ ਬੂਰ ਕੰਨਾ ਜਾਂ ਕਿਹਦਾ ਗਾ?
ਹਾਂ ਕੰਨ। ਇਹ ਵੀਰੇ ਦੂਏ ਮੇਮਣੇ ਦਾ ਜਿਹੜਾ ਵੇਚਿਆ ਸੀਗਾ।
ਅੱਛਾ, ਜਿਹੜਾ ਵੇਚਿਆ ਸੀ।
ਹਾਂ, ਉਹਦਾ ਹੈਗਾ ਇਹ।
ਠੀਕ ਹੈ। ਇਹ ਬਾਈ
ਮੇਮਣੇ ਦਾ ਐਤਕੀ ਬਹੁਤ ਰੱਖੇ ਹੋਏ ਨੇ ਵੀਰੇ, ਸਾਰੀ ਲਗਭਗ ਮੇਮਣੇ ਰੱਖੀ ਹੋਏ ਨੇ ਮੁੰਡਿਆਂ ਦੇ।
ਇਹ ਕਿੰਨੇ ਟਾਈਮ ਦਾ ਹੋ ਗਿਆ?
ਇਹ ਵੀਰੇ ਛੋਟਾ ਮੜਾ, ਇਹ 7 ਕੁ ਮਹੀਨਿਆਂ ਦਾ ਹੋਊਗਾ।
ਤੇ ਬਾਈ ਝੁੱਲੀ ਫਿਰ ਇਹਨਾਂ ਦੇ ਸਾਰਿਆਂ ਦੀ ਲਾਈ ਹੋਈ ਆ ਹੈ?
ਫਿਰ ਇਹ ਯਾਰ ਨਿੱਕੀਆਂ ਨਿੱਕੀਆਂ ਪੱਠਾਂ ਖਰਾਬ ਕਰਦੇ ਨੇ ਨਾ, ਪੱਠਾਂ ਬੋਲੀ ਜਾਂਦੀਆਂ ਨੇ ਫਿਰ।
ਅੱਛਾ, ਠੀਕ ਹੈ। ਲਓ ਬਈ ਆ ਬੂਰ ਕੰਨਾ ਵੀ ਵੇਚ ਦੋਗੇ ਇਹ ਵੀ?
ਇਹ ਨਹੀਂ, ਇਹ ਨਹੀਂ ਵੀਰੇ ਵੇਚਣਾ ਹੈਗਾ, ਇਹ ਮੇਮਣਾ ਰੱਖਿਆ ਹੋਇਆ।
ਇਹ ਨਹੀਂ ਵੇਚਣਾ, ਇਹ ਰੱਖਿਆ ਹੋਇਆ ਹੈ।
ਹਾਂ,
ਤੇ ਕਿੰਨੇ ਬਰੀਡਰ ਪਾਲ ਲਏ ਬਾਈ ਹੁਣ ਮਾਲ ਦੇ ਵਿੱਚ?
ਬਰੀਡਰ ਤਾਂ ਯਾਰ ਵੀਰੇ ਬਹੁਤ ਨੇ ਯਾਰ, ਸਾਰਿਆਂ ਲਵੇ ਦੋ ਦੋ ਤਿੰਨ ਤਿੰਨ ਰੱਖੇ ਹੋਏ ਨੇ।
ਅੱਛਾ।
ਹਾਂ, ਕੁਛ ਉਹ ਬੱਕਰੇ ਕਰਕੇ ਰੱਖੇ ਹੋਏ ਨੇ ਉਹਦੀ।
ਵੀ ਉਹਦਾ ਰਿਜ਼ਲਟ ਗਾਹਾਂ ਦੇਖਣਾ ਹੈ।
ਹਾਂ, ਉਹਦਾ
ਅੱਛਾ। ਤੇ
ਬੜੀ ਬੱਕਰੀਆਂ ਲਿਆਈ ਫੜ ਕੇ, ਆ ਬੱਕਰੀ ਦਿਖਾ ਦੇ ਵੱਡੀਆਂ
ਲੈ ਬੱਕਰੀਆਂ ਦਿਖਾ ਦਿੰਨੇ ਆ ਬਾਈ ਛੁੱਡੀਆਂ ਨਾਲ। ਬਾਕੀ ਆ ਦੇਖ ਲਓ ਬਾਈ ਮਾਲ ਸਾਰਾ ਇੱਧਰ ਬੈਠਾ।
ਦਿਖਾ ਦੇ ਮੜਿਆ, ਬੜੀਆਂ ਬੜੀਆਂ ਲਿਆਈ ਫੜ ਕੇ। ਨਾ ਬਸ ਕੋਈ ਨਹੀਂ। ਆਹ ਦੇਖ ਲਓ ਵੀਰੇ ਡੱਬੀ।
ਆਹ ਦੇਖ ਲਓ ਬੱਕਰੀਆਂ। ਇਹ ਕਿੰਨੇ ਦੰਦ ਹੋ ਗਈ ਬਾਈ?
ਇਹ ਵੀਰੇ ਪੂਰੇ ਦੰਦ ਆ, ਫਰੈਸ਼ 8 ਦੰਦ।
ਅੱਛਾ, ਠੀਕ ਆ।
ਹਾਂ, ਖੜਾ ਲਾ ਇੱਥੇ।
ਆਹ ਟੋਕਣ ਜੇ ਕੀ ਲਾਏ ਨੇ ਇਹਨਾਂ ਦੇ ਕੰਨਾਂ 'ਚ?
ਇਹਦਾ ਵੀਰੇ ਯਾਰ ਟੀਕੇ ਲਵਾਏ ਹੋਏ ਸੀ, ਬਸ ਮੁੰਡੇ ਨੇ ਕੱਢੀ ਨਹੀਂ ਹੈਗੇ ਇਹ ਟੀਕੇ, ਸਰਕਾਰੀ ਉਹ ਤੋਂ ਹਸਪਤਾਲ ਚੋਂ ਟੀਕੇ ਲਵਾ ਕੇ ਲੈ ਕੇ ਆਏ ਸੀ ਵੀਰੇ।
ਅੱਛਾ, ਕਿਹੜੇ ਟੀਕੇ ਲਵਾਏ ਸੀ ਬਾਈ?
ਆਹੀ ਬਸ ਵੀਰੇ ਜਿਹੜੇ ਲੱਗਦੇ ਹੁੰਦੇ ਨੇ ਮੌਸਮ ਦੇ ਹਿਸਾਬ ਨਾਲ ਹਨਾ ਡਾਕਟਰ।
ਅੱਛਾ, ਮੂੰਹ ਖੁਰਜੇ ਵਾਲੇ।
ਹਾਂ, ਮੂੰਹ ਖੁਰ ਵਾਲੇ।
ਅੱਛਾ, ਇਹ ਜੀ ਲਵਾਏ ਹੋਏ ਸੀ ਹੈਂ।
ਹਾਂ, ਉਹਨੇ ਪਾਤੇ, ਕਹਿੰਦਾ ਨਹੀਂ ਫਿਰ ਟੀਕੇ ਨਹੀਂ ਲਾਉਂਦਾ ਮੈਂ, ਕਹਿੰਦਾ ਇਹ ਨੰਬਰ ਜੇ ਪਾਉਣੇ ਪੈਣਗੇ।
ਠੀਕ ਹੈ।
ਠੀਕ ਹੈ। ਤੇ ਬਾਈ ਜਿਹੜੇ ਕਹਿ ਦਿੰਦੇ ਆ ਵੀ ਸਾਡੀਆਂ ਬੱਕਰੀਆਂ 6-6 7-7 ਲੀਟਰ ਦੁੱਧ ਦਿੰਦੀਆਂ ਨੇ, ਪਰ ਤੁਹਾਡੀਆਂ ਕਿੰਨੀਆਂ ਕਿੰਨੇ ਲੀਟਰ ਦੁੱਧ ਦੇ ਦਿੰਦੀਆਂ ਨੇ ਬੱਕਰੀਆਂ?
ਹਾਂ, ਇਹਦਾ ਯਾਰ ਵੀਰੇ ਗੱਪਾ, ਤੈਨੂੰ ਸਹੀ ਗੱਲ ਦੱਸਾਂ, ਬੱਕਰੀਆਂ ਨਾਰਮਲ ਸਾਡੀ ਬਾਹਰਲੀ ਚਰਾਈ ਤੇ 3 2.5 2 ਮਸਾਂ ਹੀ ਦਿੰਦੀਆਂ ਨੇ, ਉਹ ਵੀ ਜ਼ੋਰ ਮਾਰ ਕੇ।
ਹੂੰ। ਅੱਛਾ।
ਉਹਦਾ ਜਿਹੜਾ ਘਰੇ ਦਾਣੇ ਪਾਉਂਦਾ ਉਹ ਦੇ ਦਿੰਦੀਆਂ ਨੇ 4-4 ਲੀਟਰ ਵੀਰੇ।
ਹੂੰ। ਅੱਛਾ, ਜਿਹੜਾ 6-6 7-7 ਲੀਟਰ ਇਹ ਗੱਪ ਆ ਬਾਈ?
ਇਹਦਾ ਯਾਰ ਵੀਰੇ ਗੱਪ ਆਗਾ, ਹੁਣ ਆਪਾਂ ਨੂੰ ਵੀ ਸਾਲੀ ਉਹੀ ਹੋ ਗਿਆ।
ਠੀਕ ਹੈ।
ਕਿਹੜੀ ਬੱਕਰੀ ਦਿੰਦੀ ਹੈਗੀ ਇੰਨਾ ਦੁੱਧ?
ਤੇ ਆਹ ਬੱਕਰੀ ਦੇਖ ਲਓ ਬਾਈ।
ਆਹ ਦੇਖ ਲਓ ਵੀਰੇ, ਦੂਜੇ ਸੂਏ ਪੱਠ ਸੂਣੀ ਹੈਗੀ।
ਫਿਰ ਬਾਈ ਮੁੱਲ ਤਾਂ ਨਹੀਂ ਲੈਂਦੇ ਤੁਸੀਂ ਬੱਕਰੀਆਂ?
ਨਾ ਵੀਰੇ, ਅਸੀਂ ਆਪਦੀਆਂ ਘਰ ਦੀਆਂ ਹੀ ਰੱਖਦੇ ਹਾਂ ਬੱਕਰੀਆਂ, ਅੱਜ ਤੱਕ ਕਦੇ ਮੁੱਲ ਨਹੀਂ ਬੱਕਰੀ ਲੈਤੀ।
ਅੱਛਾ, ਬੱਕਰੀਆਂ ਵੇਚ ਦਿੰਦੇ ਹੋ ਵਿੱਚੋਂ?
ਹਾਂ, ਵੇਚ ਦਿੰਨੇ ਆ ਅਸੀਂ, ਮੁੱਲ ਨਹੀਂ ਕਦੇ ਲੈਤੀ ਹੈਗੀ ਵੀਰੇ ਬੱਕਰੀ।
ਹੂੰ। ਅੱਛਾ, ਠੀਕ ਆ।
ਹਾਂ,
ਵੀ ਬੱਕਰੇ ਇਹਨਾਂ 'ਚ ਹੀ ਪੱਠਾਂ ਪਲੀ ਜਾਂਦੀਆਂ ਨੇ ਤੁਹਾਡੀਆਂ ਤਾਂ।
ਅਸੀਂ ਪੱਠਾਂ ਪਾਲ ਲੈਂਦੇ ਹਾਂ, ਮੁੱਲ ਤਾਂ ਫਿਰ ਔਖਾ ਕਰਦੇ, ਅਸੀਂ ਰੋਡ ਰਾੜ ਤੇ ਰਹਿੰਦੇ ਆ ਵੀਰੇ, ਅਸੀਂ ਤਾਂ ਕਰਕੇ ਨਹੀਂ ਲੈਂਦੇ ਬੱਕਰੀ ਦੂਈ।
ਠੀਕ ਹੈ। ਤੇ ਉਹ ਰੰਗ ਬਈ ਤੁਹਾਡੇ ਲਈ ਤਕਰੀਬਨ ਸਾਰੇ ਹੀ ਨੇ ਹਨਾ, ਕਾਲਾ ਡੱਬਾ ਲੋਹਾ।
ਹਾਂ ਵੀਰੇ, ਸਾਰੇ ਰੰਗ ਨੇ, ਫਿਰ ਤਿੰਨ ਘਰਾਂ ਦੀਆਂ ਬੱਕਰੀਆਂ ਨੇ ਤਾਂ ਕਰਕੇ ਰੰਗ ਸਾਰੇ ਹੀ ਨੇ।
ਅੱਛਾ, ਇੱਕ ਦੂਜੇ ਦਾ ਬੱਕਰਾ ਵੀ ਛੱਡ ਲੈਂਦੇ ਫਿਰ?
ਹਾਂ ਵੀਰੇ, ਆ ਵਿੱਚੇ ਫਿਰਦੇ ਨੇ, ਕੋਈ ਚੱਕਰ ਨਹੀਂ, ਸਾਡਾ ਨਹੀਂ ਆਇਆ ਹੈਗਾ ਵੀ ਦੇ ਦੇ 3100, ਦੇ ਦੇ 3200, ਜਿਹੜਾ ਮਰਜ਼ੀ।
ਹੂੰ। ਆਹ ਦਿਖਾਤਾ ਆਪਾਂ ਮੇਮਣਾ।
ਨਹੀਂ, ਕਿਹੜਾ ਵੀਰੇ?
ਆਹਾ
ਆਹ ਕਾਲਾ ਬੱਚਾ, ਹਾਂ ਦਿਖਾਤਾ ਸੀਗਾ ਵੀਰੇ।
ਇਹ ਦਿਖਾਤਾ, ਇਹ ਉਹਦਾ ਹੀ ਹੈ ਨਾ।
ਇਹ ਕਾਲੇ ਬੱਕਰੇ ਦਾ ਵੀਰੇ,
ਹੂੰ।
ਦੇਖ ਲਓ ਮੂੰਹ ਮਾਂ ਇਹਦਾ।
ਖੀਰਾ ਹੈਗਾ ਬਈ ਇਹ?
ਇਹ ਹਾਂ ਵੀਰੇ ਖੀਰਾ, ਹਜੇ ਤਾਂ 7 ਕੁ ਮਹੀਨਿਆਂ ਦਾ ਮੇਮਣਾ ਵੀਰੇ।
ਹੂੰ, 7 ਕੁ ਮਹੀਨੇ ਦਾ ਨਾ। ਫਿਰ ਬਈ ਉਹਦੇ ਬੱਚੇ ਚੰਗੇ ਆਉਂਦੇ ਸੀ ਨਾ ਹਾਈਟ ਹੂਟ ਨੂੰ।
ਹਾਂ ਵੀਰੇ, ਇਹ ਤਿੰਨ ਨਾਲ ਦਾ ਵੀਰੇ ਬੱਚਾ।
ਹੂੰ। ਇਹ ਤਿੰਨ ਨਾਲ ਦਾ?
ਹਾਂ ਵੀਰੇ, ਹਾਂ ਲਗਭਗ ਉਹ ਬੱਕਰੀਆਂ ਨੇ ਤਿੰਨ ਤਿੰਨ ਹੀ ਦਿੱਤੇ ਸੀ ਵੀਰੇ, ਇੱਕ ਨੇ ਪੰਜ ਵੀ ਦਿੱਤੇ ਸੀਗੇ।
ਤਿੰਨ ਤਿੰਨ ਦੇ ਦਿੰਦੀਆਂ ਸੀ ਮੇਮਣੇ। ਠੀਕ ਹੈ। ਇੱਕ ਨੇ ਪੰਜ ਦੇਤੇ ਹੈ।
ਹਾਂ
ਹੂੰ। ਤੇ ਹੁਣ ਜਿਹੜੇ ਜੇ ਤੋਂ ਹੁਣ ਕ੍ਰਾਸ ਕਰਾਈਆਂ ਨੇ, ਉਹ ਕਿਹੜਾ ਬੱਕਰਾ ਸੀਗਾ?
ਉਹ ਵੀਰੇ, ਉਹ ਦੋ ਬੱਕਰੇ ਨੇ ਲਈ ਫੜ ਕੇ ਓਏ ਸਲੀਮ ਆ ਜਾ ਵੀਰੇ।
ਆ ਜਾ, ਉੱਥੇ ਉੱਥੇ ਹੀ ਚੱਲਦਾ।
ਬੱਕਰੀਆਂ ਬੋਲੀਆਂ ਹੋਈਆਂ ਨੇ ਤਾਂ ਕਰਕੇ ਫੜੀ ਬੱਕਰਾ ਆਹ।
ਬਾ ਹੁਣ ਕ੍ਰਾਸ ਕਰਾਵੋਗੇ ਬਈ ਸਾਰੀਆਂ ਬੱਕਰੀਆਂ?
ਵੀਰੇ ਕੁਛ ਤਾਂ ਪਹਿਲਾਂ ਦੀਆਂ ਹੀ ਕਰਾਈਆਂ ਹੋਈਆਂ ਨੇ, ਜਿਹੜੀਆਂ ਕੱਤੇ 'ਚ ਸੂਣਗੀਆਂ।
ਠੀਕ ਹੈ।
ਕੋਈ ਨਾ,
ਇਹਨਾਂ ਤੋਂ ਲੈਣੇ ਹੁਣ ਕ੍ਰਾਸਿੰਗ ਹੈ ਦੋਨਾਂ ਤੋਂ?
ਇਹ ਦੋਹੇ ਬੱਕਰੇ ਵਾ ਛੱਡੇ ਹੋਏ ਨੇ ਵੀਰੇ।
ਠੀਕ ਹੈ। ਕਿੰਨੇ ਕਿੰਨੇ ਦੰਦ ਹੋ ਗਏ ਬਈ ਇਹ?
ਇਹ ਆ ਕਿੰਨੇ ਦਾ ਚੌਗਾ ਹੋਊਗਾ ਵੀਰੇ?
ਚਾਰ।
ਆਹ ਦਾ ਚੌਗਾ ਗਾ, ਪੂਰੇ ਦੰਦ ਦਾ ਬੱਕਰਾ।
ਅੱਛਾ, ਇਹ ਪੂਰੇ ਦੰਦ ਆ।
ਹਾਂ
ਵੀਰੇ ਆਪਣਾ ਖੀਰਾ ਮੁੱਲਾਪੁਰ ਤੋਂ ਦੂਜੇ ਨੰਬਰ ਤੇ ਆਇਆ ਸੀ ਬੱਕਰਾ।
ਇਹਨਾਂ ਤੋਂ ਹੀ ਕਰਾਏ ਹੋਏ ਨੇ ਹੈ। ਆਹਾ, ਠੀਕ ਹੈ।
ਹਾਂ
ਦੂਜੇ ਨੰਬਰ ਤੇ ਆਇਆ ਵੀ ਬਈ। ਊਂ ਤਾਂ ਘੱਟ ਜਾਂਦੇ ਹੋ ਨਾ ਮੁਕਾਬਲਿਆਂ 'ਚ ਤੁਸੀਂ?
ਹਾਂ ਵੀਰੇ, ਕੱਟੇ ਜਾਂਦੇ ਆ,
ਹਾਂ ਵੀਰੇ, ਘੱਟੇ ਜਾਂਦੇ ਅਸੀਂ ਤਾਂ।
ਹਾਂ, ਠੀਕ ਹੈ।
ਪਹਿਲੀ ਵਾਰ ਗਏ ਸੀਗੇ।
ਤੇ ਬਾਕੀ ਬਰੀਡ ਤਾਂ ਬਾਈ ਤੁਹਾਨੂੰ ਪਤਾ ਵੀ ਬਾਈਆਂ ਲਵੇ ਬਹੁਤ ਚੰਗੀ ਆ। ਤੇ ਆਹ ਬੱਕਰੀ ਦੀ ਕੁਆਲਿਟੀ ਦੇਖ ਲਓ। ਇਹ ਵੀ ਬਈ ਘਰ ਦੀ ਬੱਕਰੀ ਦੀ ਰੱਖਿਆ ਹੋਇਆ?
ਹਾਂ, ਘਰ ਦੀ ਬੱਕਰੀ ਦਾ ਵੀਰੇ।
ਠੀਕ ਹੈ। ਇਹਦੀ ਮਾਂ ਹੈਗੀ ਬਾਈ ਉਰੇ?
ਮਾਂ ਹੈਗੀ ਆ ਵੀਰੇ, ਦਿਖਾ ਦਾਂਗੇ।
ਇਹਦੀ ਮਾਂ ਦਿਖਾਈ ਬਾਈ। ਤੇ ਬਾਕੀ ਦੇਖ ਲਓ ਬਾਈ ਬੱਕਰੇ ਦੀ ਬਣਤਰ ਵੀ ਕਹੀ ਜੀ ਆ, ਲੂਈ ਹੈ ਨਹੀਂ ਪਿੰਡੇ ਤੇ ਜਾਮੀ।
ਤੇ ਆਈਂ ਸਲੀਮ ਝੋਲਾ ਖੋਲ ਲਈ ਉਹਦਾ।
ਇਹ ਵੀ ਪਤਲੇ ਪਿੰਡੇ ਦਾ ਬਾਈ ਜਮਾ?
ਹਾਂ ਹਾਂ ਵੀਰੇ,
ਠੀਕ ਹੈ।
ਦੇਖ ਲਓ ਬਾਲ ਬੂਲ।
ਝੋਲਾ ਖੋਲ ਦੇ ਤਾਂ।
ਕੋਈ ਨਹੀਂ, ਐਂ ਦਿਖਾ ਦੇ।
ਇਹ ਇਹਦੀ ਮਾਂ ਗਈ?
ਹਾਂ ਹਾਂ ਵੀਰੇ।
ਅੱਛਾ, ਲਓ ਬਾਈ ਮਾਂ ਦੇਖ ਲਓ ਤੇ ਇੱਧਰ ਬੱਕਰਾ ਦੇਖ ਲਓ। ਫਿਰ ਬਾਈ ਇਹ ਤਾਂ ਬੱਕਰੇ ਤੇ ਗਿਆ ਜ਼ਿਆਦੇ ਆਪਦਾ।
ਹਾਂ ਹਾਂ ਵੀਰੇ, ਬੱਕਰੇ ਤੇ ਗਿਆ ਗਾ।
ਇਹ ਕਿਹੜੇ ਬੱਕਰੇ ਦਾ ਸੀ ਬਾਈ?
ਇਹ ਹੋਰ ਸੀ ਵੀਰੇ, ਪਹਿਲਾਂ ਰੱਖਿਆ ਹੋਇਆ ਬੱਕਰਾ ਇੱਕ।
ਇੱਕ ਹੋਰ ਸੀਗਾ ਮੇਮਣਾ ਵੀਰੇ ਰੱਖਿਆ ਹੋਇਆ।
ਅੱਛਾ, ਉਹਦਾ ਇਹ।
ਹਾਂ
ਠੀਕ ਹੈ। ਲੈ ਮਾਂ ਦਿਖਾ ਦਿੰਨੇ ਆ। ਕਿੰਨਾ ਦੁੱਧ ਸੀ ਬਾਈ ਇਹਦੀ ਮਾਂ ਥੱਲੇ?
ਇਹ ਥੱਲੇ ਹੋਊਗਾ ਵੀਰੇ 4.5 ਲੀਟਰ ਹੋਊਗਾ ਹਾਂ, ਇਹ ਹੁਣ ਸੂਈ ਆ ਗਈ, ਥੋੜੇ ਹੀ ਦਿਨ ਹੋਏ ਨੇ ਅਜੇ।
4.5 ਲੀਟਰ ਦੁੱਧ। ਠੀਕ। ਅੱਛਾ, ਹੁਣ ਸੂਈ ਆ।
ਹਾਂ, ਹੁਣ ਪੱਠ ਦਿੱਤੀ ਆ ਵੀਰੇ, ਪੱਠ ਮੇਮਣਾ ਮਰ ਗਿਆ ਸੀਗਾ।
ਹੁਣ ਇਹਨੇ ਕੀ ਦਿੱਤਾਗਾ? ਮੇਮਣਾ ਮਰ ਗਿਆ, ਇੱਕ ਰਹਿ ਗਿਆ ਇਹਦਾ।
ਹਾਂ।
ਠੀਕ ਆ, ਪੱਠ ਘਰੇ ਆ?
ਹਾਂ, ਘਰੇ ਆ ਵੀਰੇ ਮੇਮਣੀ।
ਠੀਕ ਆ। ਉਹ ਕਿਹੜੇ ਰੰਗ ਦੀ ਆ ਗਈ ਬਾਈ?
ਉਹ ਲਾਲ ਰੰਗ ਦੀ ਹੋਈ ਆ ਵੀਰੇ, ਮੇਮਣਾ ਕਾਲਾ ਸੀਗਾ, ਇਹ ਲਾਲ ਰੰਗ ਦੀ ਆ ਮੇਮਣੀ।
ਅੱਛਾ। ਤੇ ਬਾਈ ਵਿੱਚ ਕਹਿ ਦਿੰਦੇ ਆ ਨਾ ਬਾਈ ਵੀ ਆਹ ਜਿਹੜੇ ਕੰਡ ਵਾਲੀ ਹੁੰਦੀਆਂ ਨੇ ਵੀ ਦੁੱਧ ਘੱਟ ਦਿੰਦੀਆਂ ਨੇ, ਇਹ ਆਹ ਦੇਖ ਲਓ।
ਇਹਦਾ ਯਾਰ ਵੀਰੇ ਵਹਿਮ ਆ, ਲੈ ਦੇਖੀ ਲੈ।
ਲੈ ਵੀ ਹੈਗਾ ਕਿੰਨੇ ਲੀਟਰ ਕਿਹਾ ਦੁੱਧ?
4.5 ਲੀਟਰ ਹੋਊਗਾ।
4.5 ਲੀਟਰ ਹੈ ਨਾ।
ਹੁਣ ਉਹ ਤਾਂ ਵੱਧ ਜੂਗੀ, 5 ਤੇ ਹੀ ਵਗ ਜੂਗੀ, ਘਰੇ ਦਾਣੇ ਪਾਉਣੇ ਆ ਨਾ।
ਹੁਣ ਵੀਰੇ ਫਿਰ ਮੱਛਰ ਮੁੱਛਰ ਵੀ ਆ ਯਾਰ, ਮੱਛਰ ਕਰਕੇ ਬਹੁਤ ਔਖਾ ਗਾ।
ਸਾਉਣ 'ਚ ਘੱਟ ਜਾਂਦੀਆਂ ਨੇ ਹੈਂ।
ਹਾਂ, ਹੁਣ ਚ ਫਿਰ ਤੈਨੂੰ ਪਤਾ ਬਿੰਦ ਬਾਅਦ ਜਦੀ ਮੀਂਹ ਆਇਆ, ਘੰਟੇ ਬਾਅਦ ਮੀਂਹ ਆ ਜਾਂਦਾ।
ਆਹ ਪੱਠ ਵੀ ਇਹਦੀ ਹੋ ਗਈ,
ਇਹ ਮੀਂਹ ਕਿੱਥੇ
ਇਹ ਵੀ ਇਹਦੀ ਆ।
ਇਹ ਬਾੜ ਵਾਲੇ ਸੂਏ ਦੀ ਆ। ਹਾਂ, ਇਹ ਉਹ ਬੜੇ ਬੱਕਰੇ ਦੀ ਹੈਗੀ ਆਪਣੇ ਦੀ, ਜਿਹੜਾ ਸਪਾਰ ਦੇ ਮੇਲੇ ਦੇ ਵਿੱਚ ਸੀ।
ਅੱਛਾ, ਪਹਿਲਾਂ ਵਾਲੇ ਦੀ ਆ। ਠੀਕ ਹੈ,
ਆ ਦੇਖ ਲਓ ਕੰਨ ਕੁੰਨ ਵੀਰੇ।
ਠੀਕ ਹੈ, ਠੀਕ ਹੈ। ਲਓ ਬਾਈ। ਬਾਈ ਊਂ ਜੇ ਤੁਸੀਂ ਉਹ ਬੱਕਰਾ ਘਰੇ ਰੱਖਣਾ ਹੁੰਦਾ ਫਿਰ ਕਿੰਨੇ ਦੰਦਾਂ ਤੇ ਛੱਡਦੇ ਉਹਨੂੰ?
ਉਹ ਤਾਂ ਵੀਰੇ ਯਾਰ ਹੁਣ ਛੱਡੇ ਹੀ ਹੋਇਆ ਸੀ। ਸਾਡੇ ਵੀਰੇ ਉਹ ਕੋਈ ਚੱਕਰ ਨਹੀਂ ਹੈਗਾ ਦੰਦਾਂ ਦੁੰਦਾਂ ਵਾਲਾ, ਅਸੀਂ ਤਾਂ ਇਕੱਠੇ ਹੀ
ਅੱਛਾ,
ਇਹਦਾ ਪੱਲੀ ਖੋਲਤੀ ਸੀ ਉਹਦੀ।
ਹੁੰਨੇ ਆ, ਅਸੀਂ ਤਾਂ ਪੱਲੀ ਉਹ ਖੋਲ ਦਿੰਨੇ ਆ, ਸਾਨੂੰ
ਠੀਕ ਆ, ਵੀ ਲਾ ਦੇ ਜਿਹਨੂੰ ਲਾਉਣਾ ਹੈ।
ਹਾਂ, ਵੀ ਜਿਹੜੀ ਲੱਗਦੀ ਆ ਲੱਗੀ।
ਕੋਈ ਉਹ ਨਹੀਂ ਹੈਗਾ ਵੀ ਆ ਇੰਨੇ ਦੰਦਾਂ ਦੇ ਛੱਡਣਾ ਇੰਨੇ। ਇਹ ਸਾਹਾਂ ਦੀ ਚੀਜ਼ ਦਾ ਵੀਰੇ ਕੀ ਪਤਾ ਯਾਰ,
ਠੀਕ ਆ, ਵੀ ਚੰਗਾ ਲੱਗਿਆ ਤਾਂ ਰਿਜ਼ਲਟ ਛੇਤੀ ਲੈ ਲਿਆ ਉਹ ਤੋਂ।
ਹਾਂ ਹਾਂ ਹਾਂ।
ਛੇਤੀ ਲੈ ਲਿਆ। ਹਾਂ,
ਠੀਕ ਹੈ। ਤੇ ਬਾਈ ਹੁਣ ਉਹਦੇ ਟੱਕਰ ਦਾ ਕੋਈ ਆਇਆ ਮੇਮਣਾ ਤੁਹਾਡੇ ਲਵੇ ਵੀ ਉਹ ਜਿਹਾ ਬਣ ਜੇ ਜਿਹੜਾ?
ਬਥੇਰੇ ਆਏ ਨੇ, ਵਿੱਚ ਆਏ ਨੇ ਵੀਰੇ, ਮੇਮਣੇ ਹੈਗੇ ਨੇ।
ਕੰਡਮ ਹੋ ਗਿਆ, ਉਹ ਵੀ ਦਿਖਾ ਦੇ।
ਹੈਂ,
ਉਹ ਕੰਡਮ ਹੋ ਗਿਆ ਉਹਦੇ ਇੱਕ।
ਉਹ ਬੱਕਰਾ ਇੱਕ ਕੰਡਮ ਹੋ ਗਿਆ, ਜਮੀ ਕਾਪੀ ਤੀ ਵੀਰੇ ਯਾਰ।
ਕਿਹੜਾ ਬਾਈ?
ਆ ਲੱਤ ਟੁੱਟ ਗਈ ਯਾਰ ਮੇਮਣੇ ਦੀ ਇਹਦੀ।
ਅੱਛਾ, ਆਹਾ ਇਹਦਾ ਕੰਨ ਵੀ ਵੱਢਿਆ ਪਿਆ ਇੱਕ।
ਹਾਂ ਵੀਰੇ, ਗੱਡੀ ਦੀ ਫੇਟ ਮਾਰ ਗਈ ਤੀ ਯਾਰ ਬੱਚੇ ਨੂੰ, ਨਿੱਕੇ ਜਿਹੇ ਨੂੰ।
ਅੱਛਾ,
ਰੇਲ ਗੱਡੀ ਸਾਡੇ ਲਵੋਂ ਦੀ ਲੰਘਦੀ ਆ ਨਾ ਦੋ
ਠੀਕ ਹੈ।
ਇਹ ਬੱਚਾ ਓਕੇ ਦੀ ਐਨ ਵੀਰੇ, ਦੋ ਵਾਰ ਲੱਤ ਟੁੱਟ ਗਈ ਯਾਰ ਇਹਦੀ।
ਇਹ ਉਹਦੇ ਨਾਲ ਦੀ ਸੀ ਹੈ ਬਾਈ ਜਮਾ?
ਹਾਂ,
ਸੇਮ ਉਹੀ ਚੀਜ਼ ਆ। ਬੜੀ ਸਟੈਂਡਰਡ ਚੀਜ਼ ਉਹੀ
ਦੁੱਗਾ ਹੀ ਤੀ ਅਜੇ ਮੇਮਣਾ।
ਹਜੇ ਦੋ ਦੰਦ ਹੋ ਗਿਆ ਹੁਣ?
ਹਾਂ, ਹੁਣੇ ਚੱਕੇ ਨੇ ਵੀਰੇ ਦੋ ਦੰਦਾ, ਦੇਖ ਲਓ ਕੱਢ ਰਿਹਾ
ਅੱਛਾ, ਠੀਕ ਹੈ।
ਉਹੀ ਕਾਪੀ ਹੋਊਗੀ, 40 ਇੰਚ ਹੋ ਗਿਆ ਉਹ।
ਜੀ।
ਉਵੇਂ ਹੀ ਬਣਨਿਆ ਸੀ ਇਹਨੇ।
ਹਾਂ ਵੀਰੇ,
ਠੀਕ ਹੈ। ਫਿਰ ਰਿਜ਼ਲਟ ਤਾਂ ਇਹ ਤਾਂ ਹੁਣ ਵੀ ਲੈ ਲਓਗੇ ਤੁਸੀਂ?
ਉੱਚੇ ਅੱਚੇ ਮੱਥੇ। ਰਿਜ਼ਲਟ ਤਾਂ ਲਈ ਜਾਂਦੇ ਆ ਵੀਰੇ, ਤੈਨੂੰ ਸਹੀ ਗੱਲ
ਕਰਾਤੀਆਂ ਵੀਰੇ ਬੱਕਰੀਆਂ।
ਕਰਾਤੀਆਂ?
ਦੱਸੀਏ। ਹਾਂ, ਇਹਦਾ ਖੀਰੇ ਤੋਂ ਹੀ ਕਰਾਤੀਆਂ ਸੀ ਅਸੀਂ ਤਾਂ।
ਅੱਛਾ, ਠੀਕ ਹੈ।
ਹਾਂ, ਸਾਨੂੰ ਨਹੀਂ ਕੋਈ ਐਡਾ ਚੱਕਰ ਹੈਗਾ ਵੀ ਦੁੱਗਾ ਕਰਕੇ ਚੌਗਾ ਕਰਕੇ ਲਵਾਉਣੀਆਂ ਨੇ। ਇਹਨੇ ਬੱਕਰੀਆਂ ਭਰੀਆਂ ਨੇ ਵੀਰੇ, 10-12
ਠੀਕ ਹੈ।
ਖੀਰੇ ਦੀ ਜਦ ਲੱਗੀ ਦੀ ਕਹਿ।
ਬੱਕਰੀਆਂ ਭਰੀਆਂ ਨੇ ਇਹਨੇ ਹਾੜੀ 'ਚ।
ਹਜੇ ਆਈਆਂ ਤਾਂ ਨਹੀਂ ਪੱਠਾਂ?
ਹਜੇ ਉਹ ਸੂਣਗੀਆਂ ਵੀਰੇ, ਆ ਬੱਕਰੀਆਂ ਦਿਖਾਈਆਂ ਜਾਂਦੀਆਂ ਵਿੱਚ ਤੁਹਾਨੂੰ, ਉਹ ਸੂਣ ਵਾਲੀਆਂ ਨੇ ਇਹਦੀਆਂ।
ਅੱਛਾ, ਠੀਕ ਹੈ।
ਹਾਂ,
ਤੇ ਬਾਈ ਬਰੀਡ ਦੱਸਿਓ ਬਾਈਆਂ ਲਵੇ ਕਿਵੇਂ ਆ, ਤੇ ਬਾਕੀ ਸਾਰੇ ਜਾਣਦੇ ਆ ਵੀ ਲੰਬਰਦਾਰ ਨਾਂ ਤੇ ਮਸ਼ਹੂਰ ਨੇ ਬਾਈ। ਤੇ ਇਹਨਾਂ ਦੀਆਂ ਬੱਕਰੀਆਂ ਹੁਣ ਜੇ ਕੱਲੀ ਕੱਲੀ ਦਿਖਾਈ ਤਾਂ ਬਾਹਲਾ ਟਾਈਮ ਲੱਗ ਜੂ ਬਾਈ, 100 ਤੋਂ ਪਲੱਸ ਆ ਨਗ।
ਹਾਂ,
ਤੇ ਠੀਕ ਆ ਬਾਈ, ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸ਼ੌਂਕ ਕਰਾਇਆ ਨਾ ਬੱਕਰੀਆਂ ਦਾ।
ਧੰਨਵਾਦ ਬਾਈ। ਠੀਕ ਹੈ ਜੀ।
ਤੇ ਜਿਹੜੇ ਉਹ ਮੇਮਣੇ ਨੇ ਬਾਈ ਜਿਹੜੇ ਵੇਚਣੇ ਨੇ, ਉਹ ਕਿਹੜੇ ਨੰਬਰ ਚਲਾਵਾਂ ਵੀਡੀਓ ਤੇ? ਨੰਬਰ ਬੋਲ ਦਿਓ ਮਾੜਾ ਜਿਹਾ।
ਨੰਬਰ ਬੋਲ ਦੇ ਬਾਈ ਤੂੰ।
99148 99254।
ਦੁਬਾਰੇ ਬੋਲੀਂ ਬਾਈ।
99148 99254 ਵੀਰੇ।
ਠੀਕ ਹੈ, ਤੇ ਬਾਈ ਇਹ ਤੇ ਸੰਪਰਕ ਕਰ ਲਿਓ ਜੇ ਕਿਸੇ ਨੇ ਮੇਮਣੇ ਲੈਣੇ ਆ। ਤੇ ਬਾਈ ਉਹ ਦੋ ਤਿੰਨ ਮੇਮਣੇ ਵਿਕਾਊ ਨੇ?
ਹਾਂ ਵੀਰੇ, ਉਹ ਦੋ ਤਿੰਨ ਮੇਮਣੀ ਬਕਿਆਊ ਨੇ, ਇੱਕ ਆਹ ਸ਼ੇਰਾ ਮੇਮਣਾ ਗਾ ਵੀਰੇ।
ਇੱਕ ਆਹ ਸ਼ੇਰ ਹੈਗਾ ਹੈ। ਠੀਕ ਆ, ਹੈਗੇ ਬਾਈ ਉਹਦੀ ਨੇ ਇਹ?
ਹਾਂ ਵੀਰੇ, ਉਹਦੀ ਮੇਮਣੇ ਨੇ ਸਾਰੀ ਲਗਭਗ।
ਠੀਕ ਆ
ਅਸੀਂ ਨੇ ਤਾਂ ਝੁੱਲੀ ਉਹ ਖੋਲਤੀ ਤੀ ਵੀਰੇ।
ਬਾਈ, ਕੁਆਲਿਟੀ ਚੰਗੀ ਆ ਬਾਈਆਂ ਲਵੇ, ਤੇ ਕਿਸੇ ਨੇ ਲੈਣੇ ਹੋਏ ਨਾ ਮੇਮਣੇ ਤਾਂ ਸੰਪਰਕ ਕਰ ਲਿਓ।
ਇਹਦੀ ਖੀਰਾ ਹੀ ਆ, ਦੇਖ ਲਓ।
ਤੇ ਰੇਟ ਬਾਈ ਫੋਨ ਤੇ ਹੀ ਦੱਸਣਗੇ ਬਾਈ।
ਹੂੰ।
ਤੇ ਏਰੀਆ ਬਾਈ ਨੇੜੇ ਕਿਹੜਾ ਰਹਿ ਗਿਆ ਆਪਣੇ? ਇੱਕ ਤਾਂ ਨਾਭਾ ਰਹਿ ਗਿਆ,
ਨਾਭਾ।
ਨਾਭਾ ਵੀਰੇ, ਸੀਟਾਂ ਵਾਲਾ।
ਸੀਟਾਂ ਵਾਲੀ ਰਹਿ ਗਈ ਹੈ ਨਾ,
ਹਾਂ
ਨਾਭੇ ਤੋਂ ਸਿੰਕਾਂ ਵਾਲੇ ਰੋਡ ਤੇ ਆ ਪਹਿਲੇ ਹੀ ਪਿੰਡ ਵੀਰੇ।
ਰੋਡ ਤੇ ਪਿੰਡ ਆ ਬਾਈਆਂ ਦਾ। ਤੇ ਠੀਕ ਆ ਬਾਈ, ਧੰਨਵਾਦ ਜੀ।
ਹਾਂ, ਧੰਨਵਾਦ ਜੀ।